ਇਹ ਕਹਾਣੀ ਜੀਵਨ ਦੇ ਹੌਸਲੇ, ਭਰੋਸੇ ਤੇ ਵਿਸ਼ਵਾਸ ਤੇ ਆਧਾਰਿਤ ਹੈ। ਭਲੇ ਵੇਲਿਆਂ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਗੁਰਪ੍ਰੀਤ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਉਸ ਦਾ ਦਿਲ ਬਹੁਤ ਸਾਫ਼ ਤੇ ਮਿਹਨਤੀ ਸੀ, ਪਰ ਕਿਸਮਤ ਜਿਵੇਂ ਉਸ ਨਾਲ ਖੇਡਾਂ ਖੇਡ ਰਹੀ ਸੀ। ਉਸ ਦੇ ਪਿਤਾ ਕਿਸਾਨ ਸਨ, ਜੋ ਹਰ ਰੋਜ਼ ਖੇਤਾਂ ਵਿੱਚ ਪਸੀਨਾ ਵਹਾਉਂਦੇ। ਮਾਂ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲਦੀ ਸੀ। ਗੁਰਪ੍ਰੀਤ ਦੀ ਇੱਕ ਹੀ ਆਸ ਸੀ ਕਿ ਉਹ ਆਪਣੀ ਮਿਹਨਤ ਨਾਲ ਮਾਪਿਆਂ ਦਾ ਨਾਮ ਰੌਸ਼ਨ ਕਰੇ। ਪਰ ਜ਼ਿੰਦਗੀ ਜ਼ਿੰਦਗੀ ਹਮੇਸ਼ਾ ਇਨਸਾਨ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰਦੀ। ਇੱਕ ਸਾਲ ਮੌਸਮ ਬਹੁਤ ਖਰਾਬ ਹੋ ਗਿਆ, ਬਾਰਿਸ਼ ਨਾ ਹੋਈ, ਫਲ ਸੜ ਗਏ, ਕਰਜ਼ੇ ਦਾ ਬੋਝ ਚੜ੍ਹ ਗਿਆ। ਘਰ ਵਿੱਚ ਖਾਣ ਨੂੰ ਤਿੰਨ ਤਿੰਨ ਵਾਰ ਦੀ ਰੋਟੀ ਵੀ ਮੁਸ਼ਕਲ ਹੋ ਗਈ। ਉਸੇ ਸਮੇਂ ਗੁਰਪ੍ਰੀਤ ਦੇ ਪਿਤਾ ਕਹਿੰਦੇ ਸਨ, ਪੁੱਤਰ, ਜਦੋਂ ਤੱਕ ਸਾਹ ਚੱਲਦੇ ਰਹੇ ਹੈ, ਉਮੀਦ ਨਾ ਛੱਡੀਂ, ਰੱਬ ਸਭ ਕੁਝ ਦੇਖਦਾ ਹੈ। ਪਰ ਜਵਾਨ ਦਿਲ ਕਈ ਵਾਰ ਹਿੰਮਤ ਹਾਰ ਜਾਂਦਾ ਸੀ। ਗੁਰਪ੍ਰੀਤ ਦੇ ਮਨ ਵਿੱਚ ਆਉਂਦਾ, ਜਦੋਂ ਸਭ ਕੁਝ ਖਰਾਬ ਹੋ ਰਿਹਾ ਹੈ, ਫਿਰ ਰੱਬ ਕਿੱਥੇ ਹੈ? ਇੱਕ ਦਿਨ ਗੁਰਪ੍ਰੀਤ ਨੇ ਫੈਸਲਾ ਕੀਤਾ ਕਿ ਉਹ ਸ਼ਹਿਰ ਜਾ ਕੇ ਕੰਮ ਲੱਭੇਗਾ। ਮਾਂ ਨੇ ਉਸ ਨੂੰ ਰੋਟੀ ਦਾ ਇੱਕ ਡੱਬਾ ਤੇ ਗੁਰਮਤਿ ਦੇ ਆਸ਼ੀਰਵਾਦ ਨਾਲ ਰਵਾਨਾ ਕੀਤਾ। ਸ਼ਹਿਰ ਦੀ ਰੌਣਕ ਨੇ ਪਹਿਲੀ ਵਾਰ ਉਸ ਨੂੰ ਹੈਰਾਨ ਕਰ ਦਿੱਤਾ। ਵੱਡੇ ਘਰ, ਚਮਕਦਾਰ ਬਾਜ਼ਾਰ ਤੇ ਬੇਅੰਤ ਲੋਕ, ਸਭ ਕੁਝ ਨਵਾਂ ਸੀ। ਪਰ ਕੰਮ ਮਿਲਣਾ ਆਸਾਨ ਨਹੀਂ ਸੀ। ਕਈ ਦਿਨ ਉਹ ਰੋ ਉਹ ਰੋਜ਼ ਕਿਲੋਮੀਟਰਾਂ ਤੱਕ ਤੁਰਦਾ, ਲੋਕਾਂ ਤੋਂ ਪੁੱਛਦਾ, ਭਾਈ ਜੀ, ਕੋਈ ਕੰਮ ਹੈ? ਪਰ ਜਵਾਬ ਮਿਲਦਾ, ਨਹੀਂ ਮਿੱਤਰ, ਸਾਡੀ ਆਪਣੀ ਫੌਜ ਪੂਰੀ ਹੈ। ਇੱਕ ਹਫ਼ਤਾ ਲੰਘ ਗਿਆ, ਫਿਰ ਵੀ ਕੁਝ ਨਾ ਬਣਿਆ। ਜੇਬ ਖਾਲੀ ਹੋ ਗਈ, ਖਾਣ ਨੂੰ ਕੁਝ ਨਹੀਂ ਸੀ। ਇੱਕ ਰਾਤ ਉਹ ਉਸ ਰੇਲਵੇ ਸਟੇਸ਼ਨ ਤੇ ਬੈਂਚ ਤੇ ਬੈਠ ਕੇ ਰੋ ਰਿਹਾ ਸੀ। ਉਸ ਦੇ ਦਿਲ ਵਿੱਚ ਹਾਲਾਤਾਂ ਦੀ ਕੜਵਾਹਟ ਸੀ। ਉਹ ਬੋਲਿਆ, ਹੇ ਰੱਬਾ, ਤੂੰ ਸੱਚਮੁੱਚ ਸਭ ਕੁਝ ਦੇਖਦਾ ਹੈ ਤਾਂ ਮੇਰੇ ਨਾਲ ਇੰਜ ਕਿਉਂ ਕਰ ਰਿਹਾ ਹੈ? ਉਸੇ ਵੇਲੇ ਇੱਕ ਬਜ਼ੁਰਗ ਫਕੀਰ ਉੱਥੋਂ ਲੰਘਿਆ। ਉਸਨੇ ਗੁਰਪ੍ਰੀਤ ਦੇ ਮੱਥੇ ਤੇ ਹੱਥ ਰੱਖ ਕੇ ਕਿਹਾ, ਬੱਚੇ, ਹਿੰਮਤ ਨਾ ਹਾਰ। ਜੋ ਤੂੰ ਸੋਚਦਾ ਹੈ ਕਿ ਅੰਤ ਹੈ, ਉਹ ਅਸਲ ਵਿੱਚ ਸ਼ੁਰੂਆਤ ਹੁੰਦੀ ਹੈ। ਰੱਬ ਦੇ ਦੇਰ ਕਰ ਸਕਦਾ ਹੈ, ਪਰ ਅੰਧੇਰਾ ਕਦੇ ਨਹੀਂ ਕਰਦਾ।
ਉਹ ਸ਼ਬਦ ਗੁਰਪ੍ਰੀਤ ਦੇ ਦਿਲ ਵਿੱਚ ਵਸ ਗਏ। ਅਗਲੇ ਦਿਨ ਗੁਰਪ੍ਰੀਤ ਨੂੰ ਇੱਕ ਇਮਾਰਤ ਦੇ ਕੰਮ ਲਈ ਮਜ਼ਦੂਰਾਂ ਦੀ ਲੋੜ ਸੀ। ਉਹ ਉੱਥੇ ਗਿਆ ਤੇ ਕੰਮ ਮੰਗਿਆ। ਮਾਲਕ ਨੇ ਕਿਹਾ, "ਜੇ ਤੂੰ ਸੱਚੀ ਮਿਹਨਤ ਕਰੇਂਗਾ ਤਾਂ ਅੱਗੇ ਵਧ ਸਕਦਾ ਹੈ।" ਗੁਰਪ੍ਰੀਤ ਨੇ ਬਿਨਾਂ ਕਿਸੇ ਹਿੰਮਤ ਹਾਰੇ ਕੰਮ ਸ਼ੁਰੂ ਕਰ ਦਿੱਤਾ। ਧੁੱਪ ਹੋਵੇ ਜਾਂ ਮੀਂਹ, ਉਹ ਆਪਣਾ ਹਰ ਕੰਮ ਮਨ ਨਾਲ ਕਰਦਾ। ਦਿਨ ਲੰਘਦੇ ਗਏ। ਉਸ ਨੇ ਕਮਾਈ ਨਾਲ ਮਾਪਿਆਂ ਨੂੰ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ। ਪਰ ਦਿਲ ਵਿੱਚ ਹਮੇਸ਼ਾ ਇੱਕ ਸਵਾਲ ਹੁੰਦਾ, ਕੀ ਇਹੀ ਮੇਰੀ ਮੰਜ਼ਿਲ ਹੈ? ਇੱਕ ਦਿਨ ਇਮਾਰਤ ਦੇ ਇੰਜੀਨੀਅਰ ਨੇ ਉਸ ਦੀ ਲਗਨ ਦੇਖੀ ਤੇ ਪੁੱਛਿਆ, "ਤੂੰ ਸਿੱਖਿਆ ਲਈ ਕੀ ਕੀਤਾ ਸੀ?" ਗੁਰਪ੍ਰੀਤ ਨੇ ਕਿਹਾ, "ਮੇਰੇ ਪਿੰਡ ਵਿੱਚ ਮੈਟ੍ਰਿਕ ਤੱਕ ਹੀ ਪੜ੍ਹ ਸਕਿਆ ਸੀ। ਉਸ ਤੋਂ ਬਾਅਦ ਹਾਲਾਤ ਖਰਾਬ ਹੋ ਗਏ।" ਇੰਜੀਨੀਅਰ ਨੇ ਮੁਸਕਰਾ ਕੇ ਕਿਹਾ, "ਰਾਤ ਦੀਆਂ ਕਲਾਸਾਂ ਹੁੰਦੀਆਂ ਹਨ। ਜੇ ਤੂੰ ਚਾਹੇਂ ਤਾਂ ਪੜ੍ਹਾਈ ਜਾਰੀ ਰੱਖ ਸਕਦਾ ਹੈ।" ਉਹ ਉਹ ਦਿਨ ਗੁਰਪ੍ਰੀਤ ਲਈ ਮੋੜ ਦਾ ਦਿਨ ਸੀ। ਦਿਨ ਵਿੱਚ ਮਜ਼ਦੂਰੀ ਤੇ ਰਾਤ ਨੂੰ ਪੜ੍ਹਾਈ। ਥਕਾਵਟ ਸੀ, ਪਰ ਹੌਸਲਾ ਵਧ ਰਿਹਾ ਸੀ। ਉਸ ਦੇ ਮਨ ਵਿੱਚ ਉਹੀ ਫ਼ਕੀਰ ਦੇ ਸ਼ਬਦ ਗੂੰਜਣ ਗੂੰਜਦੇ ਸਨ, "ਰੱਬ ਦੇਰ ਕਰ ਸਕਦਾ ਹੈ, ਪਰ ਅੰਧੇਰਾ ਨਹੀਂ ਕਰਦਾ।" ਸਾਲ ਲੰਘਦੇ ਗਏ। ਗੁਰਪ੍ਰੀਤ ਨੇ ਆਪਣੀ ਮਿਹਨਤ ਨਾਲ ਡਿਪਲੋਮਾ ਪਾਸ ਕੀਤਾ। ਇੰਜੀਨੀਅਰ ਉਸ ਦੀ ਕਾਬਲੀਅਤ ਤੋਂ ਖੁਸ਼ ਹੋ ਕੇ ਉਸ ਨੂੰ ਸਾਈਟ ਸੁਪਰਵਾਈਜ਼ਰ ਬਣਾ ਦਿੱਤਾ। ਹੁਣ ਉਹ ਮਜ਼ਦੂਰ ਨਹੀਂ, ਬਲਕਿ ਮਜ਼ਦੂਰਾਂ ਨੂੰ ਕੰਮ ਸਿਖਾਉਂਦਾ ਸੀ। ਉਸਦੇ ਉਸਨੇ ਸ਼ਹਿਰ ਵਿੱਚ ਇੱਕ ਛੋਟੀ ਜਿਹੀ ਕੋਠੀ ਕਿਰਾਏ 'ਤੇ ਲੈ ਲਈ ਤੇ ਮਾਪਿਆਂ ਨੂੰ ਆਪਣੇ ਕੋਲ ਬੁਲਾਇਆ। ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਹ ਕਹਿੰਦੀ, "ਮੈਨੂੰ ਪਤਾ ਸੀ ਪੁੱਤਰ, ਰੱਬ ਸਾਡੀ ਸੁਣੇਗਾ। ਤੂੰ ਹਿੰਮਤ ਨਾ ਹਾਰੀ ਹਾਰੀ ਸੀ। ਇਸੇ ਕਰਕੇ ਰੱਬ ਨੇ ਤੇਰੇ ਲਈ ਦਰਵਾਜ਼ੇ ਖੋਲ੍ਹੇ।" ਪਰ ਗੁਰਪ੍ਰੀਤ ਅਜੇ ਵੀ ਨਿਮਰ ਸੀ। ਕਹਿੰਦਾ ਉਹ ਕਹਿੰਦਾ, "ਮਾਂ, ਇਹ ਸਭ ਰੱਬ ਦੀ ਮਿਹਰ ਹੈ। ਜੇ ਮੈਂ ਉਸ 'ਤੇ ਭਰੋਸਾ ਨਾ ਰੱਖਦਾ, ਤਾਂ ਸ਼ਾਇਦ ਅੱਜ ਵੀ ਸਟੇਸ਼ਨ 'ਤੇ ਬੈਠਾ ਰੋਂਦਾ ਹੁੰਦਾ।" ਹੁਣ ਗੁਰਪ੍ਰੀਤ ਨੇ ਸੋਚਿਆ ਕਿ ਜਿਵੇਂ ਕਿਸੇ ਨੇ ਉਸ ਦਾ ਹੌਸਲਾ ਵਧਾਇਆ ਸੀ, ਉਸੇ ਤਰ੍ਹਾਂ ਉਹ ਵੀ ਕਿਸੇ ਦਾ ਹੌਸਲਾ ਵਧਾਏਗਾ। ਉਸ ਨੇ ਪਿੰਡ ਵਿੱਚ ਇੱਕ ਯੁਵਾ ਮਿਹਨਤ ਕਲੱਬ ਬਣਾਇਆ, ਜਿੱਥੇ ਗਰੀਬ ਬੱਚਿਆਂ ਨੂੰ ਸ਼ਾਮ ਨੂੰ ਮੁਫ਼ਤ ਪੜ੍ਹਾਇਆ ਜਾਂਦਾ ਸੀ। ਉਹ ਕਹਿੰਦਾ, ਹਾਲਾਤ ਕਦੇ ਕਿਸੇ ਨੂੰ ਰੋਕ ਨਹੀਂ ਸਕਦੇ, ਜੇ ਮਨ ਵਿੱਚ ਸੱਚੀ ਚਾਹ ਹੋਵੇ। ਕਈ ਨੌਜਵਾਨ ਉਸ ਦੇ ਰਾਹ ਤੇ ਚੱਲੇ ਤੇ ਆਪਣੀ ਜ਼ਿੰਦਗੀ ਬਦਲੀ। ਇੱਕ ਵਾਰ ਕਿਸੇ ਨੇ ਉਸ ਨੂੰ ਪੁੱਛਿਆ, "ਤੂੰ ਹਮੇਸ਼ਾ ਖੁਸ਼ ਕਿਵੇਂ ਰਹਿੰਦਾ ਹੈ?" ਉਸ ਨੇ ਹੱਸ ਕੇ ਕਿਹਾ, "ਜਦੋਂ ਮੈਨੂੰ ਯਾਦ ਆਉਂਦਾ ਹੈ ਕਿ ਰੱਬ ਹਰ ਵੇਲੇ ਮੇਰੇ ਨਾਲ ਸੀ, ਚਾਹੇ ਮੈਂ ਡਿੱਗਿਆ ਹੋਵਾਂ ਜਾਂ ਉੱਠ ਰਿਹਾ ਹੋਵਾਂ, ਤਦੋਂ ਡਰ ਨਹੀਂ ਰਹਿੰਦਾ।" ਸਾਲਾਂ ਬਾਅਦ ਗੁਰਪ੍ਰੀਤ ਦੀ ਆਪਣੀ ਕੰਸਟਰਕਸ਼ਨ ਕੰਪਨੀ ਬਣ ਗਈ ਸੀ। ਉਹ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਦਿੰਦਾ ਸੀ। ਇੱਕ ਦਿਨ ਉਹ ਉਸੇ ਸਟੇਸ਼ਨ ਰੇਲਵੇ ਸਟੇਸ਼ਨ ਦੇ ਨੇੜੇ ਲੰਘ ਰਿਹਾ ਸੀ, ਉੱਥੇ ਜਿੱਥੇ ਕਦੇ ਉਹ ਰੋਇਆ ਸੀ। ਉਸ ਨੇ ਅੱਖਾਂ ਬੰਦ ਕਰਕੇ ਧੰਨਵਾਦ ਕੀਤਾ, "ਰੱਬਾ, ਜੇ ਉਸ ਦਿਨ ਮੈਂ ਹਿੰਮਤ ਹਾਰ ਲਈ ਹੁੰਦੀ ਤਾਂ ਅੱਜ ਇਹ ਮੰਜ਼ਲ ਮੰਜ਼ਰ ਨਾ ਵੇਖਦਾ।" ਉਸ ਨੇ ਉੱਥੇ ਹੀ ਇੱਕ ਛੋਟੀ ਲੰਗਰ ਦੀ ਸੇਵਾ ਸ਼ੁਰੂ ਕਰਵਾ ਦਿੱਤੀ ਤਾਂ ਜੋ ਕੋਈ ਹੋਰ ਗੁਰਪ੍ਰੀਤ ਵਰਗਾ ਭੁੱਖਾ ਨਾ ਸੌਂਵੇ। ਜ਼ਿੰਦਗੀ ਵਿੱਚ ਹਾਲਾਤ ਚੰਗੇ ਤੇ ਮਾੜੇ ਦੋਵੇਂ ਆਉਂਦੇ ਹਨ। ਜਦੋਂ ਹਾਲਾਤ ਖਰਾਬ ਹੋ ਜਾਣ, ਤਦੋਂ ਹਿੰਮਤ ਨਾ ਹਾਰੋ। ਰੱਬ ਹਮੇਸ਼ਾ ਤੁਹਾਨੂੰ ਵੇਖ ਰਿਹਾ ਹੈ। ਕਈ ਵਾਰ ਉਹ ਦੇਰੀ ਕਰਦਾ ਹੈ ਤਾਂ ਕਿ ਤੂੰ ਹੋਰ ਮਜ਼ਬੂਤ ਬਣ ਸਕੇ। ਜਿਵੇਂ ਗੁਰਪ੍ਰੀਤ ਨੇ ਸਿੱਖਿਆ, ਮਿਹਨਤ ਨਾਲ ਮਿਲੀ ਰੋਟੀ ਰੱਬ ਦੇ ਦਰ ਤੋਂ ਮਿਲੀ ਕਿਰਪਾ ਵਰਗੀ ਹੁੰਦੀ ਹੈ। ਅੰਤ, ਹਿੰਮਤ ਨਾ ਹਾਰੋ, ਸਭ ਰੱਬ ਸਭ ਕੁਝ ਦੇਖ ਰਿਹਾ ਹੈ। ਉਹ ਚੁੱਪ ਹੈ ਪਰ ਅੰਨ੍ਹਾ ਨਹੀਂ। ਜਦੋਂ ਤੂੰ ਸੱਚੇ ਦਿਲ ਨਾਲ ਮਿਹਨਤ ਕਰਦਾ ਹੈ, ਰੱਬ ਖੁਦ ਤੇਰੇ ਰਾਹਾਂ ਨੂੰ ਖੋਲ੍ਹ ਦਿੰਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।